ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਦੀ ਮਾਨਸਿਕ ਯੋਗਤਾ ਦੀ ਤਿਆਰੀ ਦੇ ਵਿੱਚ ਬੇਟਾ ਭਾਗ 10/10 ਦੇ ਉੱਤੇ ਪਹੁੰਚ ਗਏ, ਠੀਕ ਹੈ। ਤੇ ਟੈਸਟ ਬੇਟਾ 155 ਜਿਹੜਾ ਹੈਗਾ ਆ, ਉਹ ਆਪਾਂ ਹੱਲ ਕਰਨ ਲੱਗੇ ਆ। ਤਾਂ ਬੇਟਾ ਇਹਦੇ ਵਿੱਚ ਤੁਹਾਨੂੰ ਪੇਪਰ ਦੇ ਵਿੱਚ 37, 38, 39 ਤੇ 40 ਲਾਸਟ ਇਸ ਚਾਰ ਸਵਾਲ ਆ ਜਿਹੜੇ ਇਸੇ ਤਰ੍ਹਾਂ ਦੇ ਆਉਣਗੇ ਪੱਕੇ ਪੇਪਰ ਦੇ ਵਿੱਚ। ਤਾਂ ਆਪਾਂ ਬੇਟਾ ਦੇਖਦੇ ਹਾਂ 155 ਨੰਬਰ ਪੇਪਰ ਦਾ ਸਵਾਲ ਪਹਿਲਾ। ਸਵਾਲ ਪਹਿਲਾ ਬੇਟਾ ਅਸੀਂ ਧਿਆਨ ਨਾਲ ਦੇਖਦੇ ਹਾਂ। ਇਹਦੇ ਵਿੱਚ ਬੇਟਾ ਛਿਪੀ ਹੋਈ ਆਕ੍ਰਿਤੀ ਹੁੰਦੀ ਹੈ। ਇੱਧਰਲੀ ਆਹ ਆਕ੍ਰਿਤੀ ਖੱਬੇ ਹੱਥ ਪ੍ਰਸ਼ਨ ਆਕ੍ਰਿਤੀ ਹੈ, ਸੱਜੇ ਹੱਥ ਉੱਤਰ ਆਕ੍ਰਿਤੀਆਂ। ਆਹ ਪ੍ਰਸ਼ਨ ਆਕ੍ਰਿਤੀ ਇੱਥੇ ਲੁਕੀ ਹੋਈ ਆ ਕਿਸੇ ਨਾ ਕਿਸੇ ਆਕ੍ਰਿਤੀਆਂ ਦੇ ਵਿੱਚ। ਅਸੀਂ ਇਹ ਬੇਟਾ ਧਿਆਨ ਦੇ ਨਾਲ ਆਬਜ਼ਰਵ ਕਰਕੇ ਦੱਸਣਾ ਵੀ ਆਹ ਆਕ੍ਰਿਤੀ ਕਿੱਥੇ ਲੁਕੀ ਹੋਈ ਆ, ਠੀਕ ਹੈ। ਤਾਂ ਆ ਬੇਟਾ ਜਦੋਂ ਇਸ ਤਰ੍ਹਾਂ ਕਰਕੇ ਆਹ ਚੀਜ਼, ਆਹ ਆਕ੍ਰਿਤੀ ਅਸੀਂ ਧਿਆਨ ਨਾਲ ਦੇਖਦੇ ਹਾਂ, ਇਹਦੇ ਵਿੱਚ ਹੈ ਨਹੀਂ। ਇਹਦੇ ਵਿੱਚ ਬੇਟਾ ਆਹ ਦੇਖੋ, ਇੱਥੋਂ ਐ ਨੂੰ ਚੱਲਾਂਗੇ, ਇੱਥੋਂ ਐ ਨੂੰ, ਇੱਥੋਂ ਐ ਨੂੰ ਆ ਕੇ ਆਹ ਟੇਢ ਜੀ ਬਣ ਕੇ ਆਹ ਪੁਆਇੰਟ ਆ ਜਿਹੜਾ ਕਲੀਅਰ ਹੋ ਜਾਂਦਾ ਆ। B1 ਆਕ੍ਰਿਤੀ ਦੇ ਵਿੱਚ ਆਹ ਆਕ੍ਰਿਤੀ ਹੈ ਜਿਹੜੀ ਲੁਕੀ ਹੋਈ ਹੈ, ਠੀਕ ਹੈ ਬੇਟਾ। ਇਸ ਕਰਕੇ B1 ਆਕ੍ਰਿਤੀ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 2। ਸਵਾਲ ਨੰਬਰ 2 ਨੂੰ ਧਿਆਨ ਦੇ ਨਾਲ ਦੇਖੋ। ਆਹ ਆਕ੍ਰਿਤੀ ਬੇਟਾ ਅਸੀਂ ਦੇਖਣੀ ਹੈ ਵੀ ਕਿੱਥੇ ਲੁਕੀ ਹੋਈ ਹੈ, ਐਸ ਆਕ੍ਰਿਤੀਆਂ ਦੇ ਵਿੱਚੋਂ ਕਿੱਥੇ ਲੁਕੀ ਹੋਈ ਹੈ, ਠੀਕ ਹੈ ਬੇਟਾ। ਤਾਂ ਜਦੋਂ ਬੇਟਾ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ, ਆਹ ਦੇਖੋ ਬੇਟਾ, ਇੱਥੋਂ ਇੰਝ ਆ ਕੇ, ਇੰਝ ਆ ਕੇ, ਇੰਝ, ਇੰਝ ਤੇ ਇੱਥੋਂ ਇੰਝ ਕਰਕੇ ਇੰਝ, ਠੀਕ ਹੈ। ਤਾਂ B1 ਆਕ੍ਰਿਤੀ ਦੇ ਵਿੱਚ ਆਹ ਆਕ੍ਰਿਤੀ ਹੈ ਜਿਹੜੀ ਲੁਕੀ ਹੋਈ ਹੈ, ਇਸ ਕਰਕੇ B1 ਆਕ੍ਰਿਤੀ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 3। ਸਵਾਲ ਨੰਬਰ 3 ਦੇ ਵਿੱਚ ਵੀ ਬੇਟਾ ਧਿਆਨ ਨਾਲ ਇਸ ਤਰ੍ਹਾਂ ਕਰਕੇ ਆਹ ਆਕ੍ਰਿਤੀ ਵੀ ਇੱਧਰਲੀ ਕਿਸੇ ਨਾ ਕਿਸੇ ਆਕ੍ਰਿਤੀ ਦੇ ਵਿੱਚ ਲੁਕੀ ਹੋਈ ਹੈ। ਤਾਂ ਅਸੀਂ ਬੇਟਾ ਜਦੋਂ ਧਿਆਨ ਦੇ ਨਾਲ ਦੇਖਦੇ ਹਾਂ ਤਾਂ ਬੇਟਾ ਆਹ ਸੀ ਆਕ੍ਰਿਤੀ ਨੂੰ ਧਿਆਨ ਨਾਲ ਦੇਖੋ। ਇੱਥੋਂ ਬੇਟਾ ਇਹ ਪਹਿਲਾਂ ਇੰਝ, ਫਿਰ ਬੇਟਾ ਜਿਹੜੇ ਹੈਗੇ ਆ ਇਹ ਇੰਝ ਕਰਕੇ ਲੌਂਗ ਆ ਕੇ ਤੇ ਆਹ ਥੱਲੇ ਨੂੰ ਲਾਈਨ ਜਾਂਦੀ ਪਈ ਹੈ, ਠੀਕ ਹੈ ਬੇਟਾ। ਤਾਂ C1 ਆਕ੍ਰਿਤੀ ਦੇ ਵਿੱਚ ਆਹ ਆਕ੍ਰਿਤੀ ਹੈ ਜਿਹੜੀ ਇਹਦੇ ਨਾਲ ਦੀ ਆਕ੍ਰਿਤੀ ਲੁਕੀ ਹੋਈ ਹੈ। C1 ਆਕ੍ਰਿਤੀ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 4। ਸਵਾਲ ਨੰਬਰ 4 ਦੇ ਵਿੱਚ ਬੇਟਾ ਆਹ ਲੈਂਪ ਟਾਈਪ ਕੋਈ ਚੀਜ਼ ਬਣੀ ਹੋਈ ਹੈ। ਤਾਂ ਇਹ ਕਹਿੰਦਾ ਪਿਆ ਇੱਧਰਲੀ ਕਿਸੇ ਆਕ੍ਰਿਤੀ ਦੇ ਵਿੱਚ ਲੁਕੀ ਹੋਈ ਹੈ, ਠੀਕ ਹੈ ਬੇਟਾ। ਤਾਂ ਅਸੀਂ ਧਿਆਨ ਦੇ ਨਾਲ ਬੇਟਾ ਆਬਜ਼ਰਵ ਕਰਨਾ ਵੀ ਕਿੱਥੇ ਇਹ ਆਕ੍ਰਿਤੀ ਹੈ ਜਿਹੜੀ ਲੁਕੀ ਹੋ ਸਕਦੀ ਹੈ, ਠੀਕ ਹੈ। ਤਾਂ ਬੇਟਾ ਜਦੋਂ ਅਸੀਂ ਆ ਸੀ ਆਕ੍ਰਿਤੀ ਨੂੰ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ ਬੇਟਾ, ਤਾਂ ਆਹ ਦੇਖੋ ਬੇਟਾ, ਆ ਇੱਥੋਂ ਲਾਈਨ ਆ ਇੰਜ, ਆ ਇੰਜ ਲੈਂਪ ਵਾਂਗੂ ਆ ਗਈ, ਠੀਕ ਹੈ। ਇੱਥੋਂ ਨਾਲ ਜੋੜ ਦਿਓ ਤੇ ਆਹ ਥੱਲੇ ਨੂੰ ਆ ਗਈ, ਆਹ ਜਿਹੜੀ ਹੈ ਲੈਂਪ ਵਰਗੀ ਆਕ੍ਰਿਤੀ ਬਣ ਗਈ। ਠੀਕ ਹੈ ਬੇਟਾ, ਗੱਲ ਸਮਝ ਲੱਗ ਗਈ? ਆਹ ਲੈਂਪ ਇੱਥੇ ਲੁਕਿਆ ਬੈਠਾ, ਆ ਇੰਜ ਕਰਕੇ ਆਹ ਬਣ ਗਿਆ, ਉੱਪਰਲਾ ਸਿਰਾ ਬਣ ਗਿਆ ਤੇ ਆਹ ਇਹਦਾ ਥੱਲੜਾ ਸਿਰਾ ਜਿਹੜਾ ਬਣ ਗਿਆ। ਠੀਕ ਹੈ ਬੇਟਾ, C1 ਆਕ੍ਰਿਤੀ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 5। ਠੀਕ ਹੈ ਬੇਟਾ, ਤਾਂ ਸਵਾਲ ਨੰਬਰ 5 ਦੇ ਵਿੱਚ ਧਿਆਨ ਦੇ ਨਾਲ ਦੇਖੋ ਬੇਟਾ, ਆਹ ਆਕ੍ਰਿਤੀ ਹੈ ਜਿਹੜੀ ਕਿੱਥੇ ਲੁਕੀ ਹੋਈ ਹੈ। ਇੱਥੋਂ ਇੰਜ, ਇੱਥੋਂ ਇੰਜ ਰੇਖਾ ਜਾ ਕੇ ਇੱਥੇ, ਤਾਂ ਬੇਟਾ ਇੱਥੇ ਹੀ ਸਮਾਪਤ ਹੋ ਜਾਂਦੀ ਹੈ। ਤਾਂ ਬੇਟਾ ਜਦੋਂ ਅਸੀਂ ਆ B1 ਆਕ੍ਰਿਤੀ ਨੂੰ ਧਿਆਨ ਨਾਲ ਦੇਖਦੇ ਹਾਂ ਬੇਟਾ, ਇੱਥੋਂ ਇੰਜ ਆਹ ਰੇਖਾ ਇੰਜ ਆ ਕੇ ਇੱਥੇ ਸਮਾਪਤ ਹੋ ਜਾਂਦੀ ਹੈ। ਤਾਂ B1 ਆਕ੍ਰਿਤੀ ਦੇ ਵਿੱਚ ਆਹ ਆਕ੍ਰਿਤੀ ਹੈ ਜਿਹੜੀ 5 ਵਾਲੀ ਲੁਕੀ ਹੋਈ ਹੈ। ਠੀਕ ਹੈ ਬੇਟਾ, ਤਾਂ B1 ਆਕ੍ਰਿਤੀ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 6। ਸਵਾਲ ਨੰਬਰ 6 ਨੂੰ ਧਿਆਨ ਦੇ ਨਾਲ ਦੇਖੋ ਬੇਟਾ, ਤਾਂ ਆਹ ਚੀਜ਼ ਬੇਟਾ ਅਸੀਂ ਦੇਖਣੀ ਹੈ ਕਿਹੜੀ ਆਕ੍ਰਿਤੀ ਦੇ ਵਿੱਚ ਲੁਕੀ ਹੋਈ ਹੈ। ਠੀਕ ਹੈ ਬੇਟਾ, ਇਹਦੇ ਵਿੱਚ ਜਿਹੜੀ ਨਹੀਂ ਬਣਦੀ ਪਈ। ਆਹ ਬੇਟਾ D1 ਆਕ੍ਰਿਤੀ ਦੇਖੋ ਤੁਸੀਂ। D1 ਆਕ੍ਰਿਤੀ ਜਦੋਂ ਆਪਾਂ ਦੇਖਦੇ ਹਾਂ ਤਾਂ ਬੇਟਾ ਇੱਥੋਂ ਇੱਥੇ ਥੱਲੇ ਨੂੰ ਆ ਕੇ, ਥੱਲੇ ਨੂੰ ਆ ਕੇ ਆਹ ਉੱਤੇ ਨੂੰ ਚਲੀ ਗਈ ਲਾਈਨ। ਠੀਕ ਹੈ, ਤਾਂ D1 ਆਕ੍ਰਿਤੀ ਹੈ ਜਿਹੜੀ ਸਾਰੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਕਰਦੀ ਪਈ ਹੈ। D1 ਆਕ੍ਰਿਤੀ ਦੇ ਵਿੱਚ ਆਹ ਆਕ੍ਰਿਤੀ ਲੁਕੀ ਹੋਈ ਹੈ, ਇਸ ਕਰਕੇ D1 ਆਕ੍ਰਿਤੀ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਠੀਕ ਹੈ ਬੇਟਾ, ਤਾਂ ਅੱਗੇ ਆ ਗਿਆ ਬੇਟਾ ਸਵਾਲ ਨੰਬਰ 7। ਸਵਾਲ ਨੰਬਰ 7 ਨੂੰ ਧਿਆਨ ਦੇ ਨਾਲ ਅਸੀਂ ਜਦੋਂ ਦੇਖਦੇ ਹਾਂ ਬੇਟਾ, ਤਾਂ ਆ ਬੇਟਾ ਆ ਜ਼ੈਡ ਟਾਈਪ ਆਕ੍ਰਿਤੀ ਬਣੀ ਆ, ਥੱਲੇ ਵੀ ਲਾਈਨ, ਉੱਤੇ ਵੀ ਲਾਈਨ ਤੇ ਇੱਥੇ 0। ਠੀਕ ਆ, ਆ ਛੋਟਾ ਰਹਿ ਗਿਆ। ਆ ਬੇਟਾ ਜ਼ੈਡ ਟਾਈਪ ਆਕ੍ਰਿਤੀ ਬਣਦੀ ਨਹੀਂ ਪਈ। ਤੇ ਬੇਟਾ ਆਹ ਦੇਖੋ, ਆਹ ਜਿਹੜੀ ਆਕ੍ਰਿਤੀ ਆ, ਆਹ ਬਿਲਕੁਲ ਉਸੇ ਤਰ੍ਹਾਂ ਹੀ ਜ਼ੈਡ ਟਾਈਪ ਬਣਦੀ ਪਈ ਹੈ। ਠੀਕ ਹੈ, ਉਹਦੇ ਥੱਲੇ ਵੀ ਲਾਈਨ ਹੈਗੀ, ਉੱਤੇ ਵੀ ਲਾਈਨ ਹੈ, ਇੱਥੇ 0 ਵੀ ਹੈਗੀ ਹੈ। ਤਾਂ ਡੀ ਆਕ੍ਰਿਤੀ ਦੇ ਵਿੱਚ ਇਹ ਆਕ੍ਰਿਤੀ ਹੈ ਜਿਹੜੀ ਲੁਕੀ ਹੋਈ ਹੈ। ਠੀਕ ਹੈ ਬੇਟਾ, ਤਾਂ D1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 8। ਸਵਾਲ ਨੰਬਰ 8 ਦੇ ਵਿੱਚ ਬੇਟਾ ਜਦੋਂ ਅਸੀਂ ਧਿਆਨ ਨਾਲ ਦੇਖਦੇ ਹਾਂ, ਜਦੋਂ ਅਸੀਂ ਧਿਆਨ ਦੇ ਨਾਲ D1 ਆਕ੍ਰਿਤੀ ਨੂੰ ਦੇਖਦੇ ਹਾਂ, ਆਹ ਦੇਖੋ ਬਿਲਕੁਲ ਐਜ਼ it is ਹੀ ਆਹ D1 ਦੇ ਵਿੱਚ ਆਹ ਆਕ੍ਰਿਤੀ ਲੁਕੀ ਹੋਈ ਸਾਨੂੰ ਨਜ਼ਰ ਆਉਂਦੀ ਪਈ ਹੈ। ਤਾਂ ਇਸ ਕਰਕੇ D1 ਆਕ੍ਰਿਤੀ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 9।
ਸਵਾਲ ਨੰਬਰ 9 ਦੇ ਵਿੱਚ ਬੇਟਾ ਆਹ ਚੀਜ਼ ਹੈ ਜਿਹੜੀ ਇੰਜ, ਇੰਜ, ਇੰਜ ਤੇ ਇੰਜ ਚਲੀ ਜਾਂਦੀ ਹੈ। ਤਾਂ ਜਦੋਂ ਬੇਟਾ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ, ਆਹ ਦੇਖੋ ਬੇਟਾ, ਇੱਥੋਂ ਇੰਜ, ਇੱਥੋਂ ਇੰਜ ਆ ਕੇ ਆਹ ਚੀਜ਼ ਇੰਜ ਆ ਕੇ ਤੇ ਇੰਜ ਨੂੰ ਮੁੜ ਜਾਂਦੀ ਹੈ। ਆਹ ਆਕ੍ਰਿਤੀ ਹੈ ਜਿਹੜੀ B1 ਆਕ੍ਰਿਤੀ ਦੇ ਵਿੱਚ ਲੁਕੀ ਹੋਈ ਹੈਗੀ ਹੈ। ਠੀਕ ਹੈ ਬੇਟਾ, ਇਸ ਕਰਕੇ B1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 10। ਸਵਾਲ ਨੰਬਰ 10 ਦੇ ਵਿੱਚ ਬੇਟਾ ਆ ਵਿਸ਼ੇਸ਼ ਜੀ ਆਕ੍ਰਿਤੀ ਹੈਗੀ ਹੈ, ਇਹ ਅਸੀਂ ਦੇਖਣਾ ਕਿੱਥੇ ਲੁਕੀ ਹੋਈ ਹੈਗੀ ਹੈ। ਠੀਕ ਹੈ, ਤਾਂ ਬੇਟਾ ਜਦੋਂ ਆਪਾਂ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ, ਇਹਨਾਂ ਆਕ੍ਰਿਤੀਆਂ ਦੇ ਵਿੱਚ ਤਾਂ ਦਿਖਦੀ ਨਹੀਂ ਪਈ। ਠੀਕ ਹੈ, ਤਾਂ ਅਸੀਂ ਜਦੋਂ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ, ਇਹ ਆਕ੍ਰਿਤੀ ਨੂੰ ਧਿਆਨ ਨਾਲ ਦੇਖੋ ਬੇਟਾ, ਇੱਥੋਂ ਇੰਜ, ਇੱਥੋਂ ਇੰਜ, ਇੱਥੋਂ ਇੰਜ ਆ ਕੇ ਆਹ ਆਕ੍ਰਿਤੀ ਹੈ ਜਿਹੜੀ ਬਿਲਕੁਲ ਇਹਦੇ ਨਾਲ ਰਲਦੀ ਮਿਲਦੀ ਆਹ ਬਣੀ ਹੋਈ ਹੈ। ਠੀਕ ਹੈ ਬੇਟਾ, ਤਾਂ ਇਸ ਕਰਕੇ A1 ਨੂੰ ਅਸੀਂ as a right answer tick ਕਰ ਦਵਾਂਗੇ। ਇਹ ਸੀਗਾ ਬੇਟਾ ਇਸ ਸੈੱਟ ਦਾ ਸਵਾਲ ਨੰਬਰ 10। ਅਗਲੇ ਸਵਾਲ ਬੇਟਾ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।